ਮੇਰੀ ਗੱਲ ਸੁਣੋ, ਆ ਤੁਹਾਡੇ ਸਾਰੇ ਆ ਗਰਮ ਪਜਾਮੇ ਪਾਤੇ ਆ ਕਿਉਂਕਿ ਠੰਡ ਆ, ਮੌਸਮ ਚੇਂਜ ਹੋ ਗਿਆ ਵਾ, ਪਤਾ ਨਹੀਂ ਕਿੰਨੇ ਦਿਨ ਲੱਗ ਜਾਣਗੇ ਤੁਹਾਨੂੰ ਬਾਹਰ।
ਹੂੰ
ਤੇ ਤੁਸੀਂ ਨਾ ਘਰ ਆਇਓ ਜਿੰਨਾ ਚਿਰ ਮੈਂ ਤੁਹਾਨੂੰ ਫੋਨ ਨਾ ਕਰੂੰਗੀ। ਤੇ ਕੰਬਲ ਕੁੰਬਲ ਵੀ ਦਵਾਂ ਤੁਹਾਨੂੰ ਕੋਈ ਨਾਲ?
ਉਹ ਦੇ ਦੀ ਕੰਬਲ ਵੀ ਪਾ ਦੀ। ਪਹਿਲਾਂ ਮੈਨੇ ਮੇਰਾ ਇਰਾਦਾ ਸੀ ਵੀ ਇੱਕ ਵਾਰੀ ਪਤਾ ਤੇ ਕਰ ਲੈਂਦੇ। ਐਡੇ ਕੀ ਤੁਸੀਂ ਐਵੇਂ ਡਰੀ ਜਾਂਦੀਆਂ, ਇਹ ਕੁਛ ਨਹੀਂ ਹੋਇਆ ਹੋਣਾ।
ਨਹੀਂ ਹੋਇਆ ਹੋਣਾ, ਹੋਇਆ ਕਿਉਂ ਨਹੀਂ ਹੋਣਾ, ਮੈਨੂੰ ਪਤਾ ਵਾ ਆ। ਉਹਨਾਂ ਦਾ ਤੁਹਾਡਾ ਨਾਂ ਹੀ ਲੈਣਾ ਵਾ, ਉਹਨੇ ਆਪਣਾ ਦੋਹਤਾ ਬਚਾ ਲੈਣਾ, ਮੈਨੂੰ ਪਤਾ ਆ। ਤੁਸੀਂ ਚੁੱਪ ਕੀਤੇ ਰਹੋ।
ਤੇ ਦੱਸ ਜੇ ਬਤੋਦਾ ਉਹ ਬਚਾ ਲੂਗੀ ਤੇ ਭੈਣ ਨਹੀਂ ਮੇਰੀ ਉੱਥੇ, ਉਹ ਨਾ ਉਹ ਉਹ ਮੇਰਾ ਨਾਂ ਲੈ ਦੂਗੀ ਦੱਸ ਕਿਤੇ ਹੈ।
ਭੈਣ ਦੀ ਗੱਲ ਕਰਨ ਡਏ ਜੇ, ਕੋਈ ਭੈਣ ਭੂਣ ਨਹੀਂ ਆ। ਅਗਲੀ ਤਾਂ ਤੁਹਾਡੇ ਗਲ ਘੁੱਟ ਕੇ ਜਾਂਦੀ, ਜਿਹੜੀ ਜ਼ਮੀਨ ਆ ਮੇਰੇ ਨਾਲ ਲਵਾ ਦੋ, ਉਹਨੇ ਨੀ ਤੁਹਾਡੇ ਵੱਲ ਦੀ ਗੱਲ ਕਰਨੀ। ਚੁੱਪ ਕਰ ਜਾਓ ਤੁਸੀਂ, ਰਹਿਣ ਦੋ, ਜੋ ਹੋ ਜਾਊਗਾ ਹੋਣ ਦੋ। ਮੈਂ ਕਹਿਣਾ ਵੀ ਉਹ ਘਰੇ ਹੀ ਨਹੀਂ ਆਗੇ, ਬੜੇ ਦਿਨਾਂ ਦੇ ਗਏ ਆ।
ਓਏ ਉਹਨੇ ਜ਼ਮੀਨ ਦਾ ਰੌਲਾ ਹੀ ਨਹੀਂ ਪਾਉਣਾ ਆ, ਤੁਹਾਡਾ ਸਿਆਪਾ ਪਾਇਆ ਦੋਵਾਂ ਜਾਂ ਮਾਵਾਂ ਨੌ ਸੱਸ ਦਾ।
ਬੂਹਾ ਖੜਕਿਆ ਵਾ,
ਆਹੋ ਖੜ ਗਿਆ ਤਾਂ ਹੈਗਾ ਵਾ। ਉਹ ਮਾਤਾ ਹੀ ਹੋਣੀ ਆ।
ਪੁਲਿਸ ਨਾ ਹੋਵੇ, ਪੁਲਿਸ ਨਾ ਆ ਗਈ ਹੋਵੇ।
ਕੀ ਉਹ ਜਾ ਪਰੇ, ਪੁਲਿਸ ਕਿੱਥੋਂ ਆ ਗਈ? ਐਵੇਂ ਡਰਾਈ ਜਾਨੀ ਤੂੰ ਮੈਨੂੰ।
ਮੇਰੀ ਗੱਲ ਸੁਣੋ, ਤੁਸੀਂ ਇੱਥੇ ਪਓ, ਮੈਂ ਜਾਨੀ ਆ, ਮੈਂ ਵੇਹਨੀ ਆ ਇੱਕ ਵਾਰੀ ਕੰਧ ਥਾਣੀ। ਜੇ ਪੁਲਿਸ ਹੋਈ ਮੈਂ ਤੁਹਾਨੂੰ ਇਸ਼ਾਰਾ ਕਰਨਾ, ਕੰਧ ਟੱਪ ਜਿਓ। ਜੇ ਪੁਲਿਸ ਹੋਈ ਆ ਮੈਂ ਤੁਹਾਨੂੰ ਇਸ਼ਾਰਾ ਕਰੂੰਗੀ, ਗਵਾਂਢੀਆਂ ਦੀ ਕੰਧ ਟੱਪ ਕੇ ਭੱਜ ਜਿਓ, ਮੈਂ ਸਾਂਭ ਲੂੰਗੀ ਆਪੇ ਸਾਰਾ ਕੁਝ।
ਉੱਠ ਜਾ ਵੇ ਸਹੀ, ਐਵੇਂ ਨਾ ਡਰੀ ਜਾ, ਪਹਿਲਾਂ ਵੇ ਸਹੀ ਅਗੇ।
ਤੁਸੀਂ ਬਾਹਰ ਨਹੀਂ ਜੇ ਆਉਣਾ ਉਹਨਾਂ ਚਿਰ। ਬੂਹਾ ਢੋ, ਬੂਹਾ ਢੋ, ਤੁਸੀਂ ਬੂਹਾ ਢੋਵੋ, ਤੁਸੀਂ ਬੂਹਾ ਢੋਵੋ।
ਉਹ ਤੂੰ ਜਾ, ਬੂਆ ਢੁੱਬਿਆ ਈ ਆ।
ਇੱਥੋਂ ਵੇਖਣਾ ਜੇ ਮੈਨੂੰ, ਮੇਰਾ ਇਸ਼ਾਰਾ ਵੇਖਣਾ ਜੇ ਕੌਣ ਆਇਆ ਹੋਊਗਾ।
ਬੰਦਾ ਪਿੱਛੇ ਬੂਆ ਢੋਈ, ਇਸ਼ਾਰਾ ਕਿੱਥੋਂ ਵੇਖ ਲੂ ਮੈਂ?
ਤੁਸੀਂ ਇੱਥੇ ਰਹੋ, ਇੱਥੇ ਰਹੋ। ਹਾਏ ਹਾਏ, ਇੱਥੇ ਤੇ ਕੋਈ ਨਹੀਂ ਦੀਦਾ, ਕੌਣ ਹੋਊਗਾ? ਇੱਥੇ ਖਲੋ ਪੁੱਤ, ਇੱਥੇ ਖਲੋ ਜਾ, ਇੱਥੇ ਖਲੋ ਜਾ।
ਹਾਏ ਹਾਏ, ਐਡੇ ਤਾਂ ਕੰਧਾਂ ਦੇ ਕਾਤੀ ਚੜੀ ਆ, ਸਿਰ ਭੌਂ ਗਿਆ ਤੇਰਾ, ਬੂਹਾ ਖੋਲ।
ਮਾਤਾ ਤੂੰ ਆ ਦੱਸ, ਬੰਦਾ ਆਵਾਜ਼ ਦੇ ਦਿੰਦਾ ਵਾ, ਤੂੰ ਕਿੱਥੋਂ ਆਈ ਆ?
ਨੀ ਸਾਰੇ ਪਿੰਡ ਨੂੰ ਮੇਰੀਆਂ ਆਵਾਜ਼ਾਂ ਸੁਣ ਗਈਆਂ, ਤੈਨੂੰ ਕੱਲੀ ਨੂੰ ਨਹੀਂ ਸੁਣੀਆਂ?
ਕਿੱਥੇ ਸੁਣੀਆਂ ਵਾ? ਖਲੋ ਜਾ ਹੁਣ ਇੱਕ ਮਿੰਟ, ਖਲੋ ਜਾ, ਜਿੰਦਰਾ ਖੋਲ ਲੈਣ ਦੇ।
ਆ ਦਿਨੇ ਦੁਪਹਿਰੇ ਕੀ ਕਰਨ ਫਾੜਕ ਮਾਰਿਆ ਵਾ? ਹਾਏ, ਜਿੰਦਾ ਮਾਰਿਆ ਵਾ?
ਜਿੰਦਰਾ ਹੀ ਮਾਰਿਆ। ਕਿੱਥੋਂ ਆਏ ਜੇ?
ਨਹੀਂ ਕਿਤੇ ਆਏ ਟੱਠੇ ਖੂਹ ਚ।
ਜੰਮ ਕੀ ਹੋਗਾ?
ਹਾਏ ਹਾਏ, ਕੀ ਹੋਇਆ ਵਾ?
ਗਾਂ ਛੇਤੀ ਆ, ਛੇਤੀ ਆ, ਇੱਧਰ ਉੱਧਰ ਚੱਲ, ਉੱਧਰ ਚੱਲ, ਤੈਨੂੰ ਦੱਸਦੀ ਆ।
ਹਾਏ ਹਾਏ, ਜਿੰਦਾ ਕੀ ਕਰਨ ਮਾਰਨ ਡਈ ਆ?
ਤੂੰ ਅੰਦਰ ਚੱਲ, ਅੰਦਰ ਚੱਲ, ਦੱਸਦੀ ਦੱਸਦੀ ਸਾਰੀ ਗੱਲ ਦੱਸਦੀ। ਆਈ ਕਿੱਥੋਂ ਆ ਤੂੰ? ਤੂੰ ਘਰੇ ਦੱਸਦੀ ਆ ਮਾਤਾ, ਦੱਸਦੀ ਆ।
ਜਿੰਦਾ ਕੋ ਮਾਰਿਆ ਵਾ?
ਕਤਲ ਹੋ ਗਿਆ ਈ ਮੁੰਡੇ ਤੇਰੇ ਕੋਲੋਂ ਕਤਲ।
ਇੱਥੇ ਦੱਸ ਦੇ ਕਿਹਦਾ ਕਿਹਦਾ?
ਸੱਸ ਮਰ ਗਈ, ਦਵਿੰਦਰ ਦੀ ਸੱਸ ਮਰ ਗਈ। ਊ ਨੀ ਭੈਣ, ਕੌਣ ਰੋਲਾ ਨਾ ਪੁੱਕਾ, ਪੁਲਿਸ ਆ ਜਾਣੀ, ਪੁਲਿਸ ਆ ਜਾਣੀ, ਮਗਰ ਪੁਲਿਸ ਆਈ।
ਹਾਏ ਮੈਂ ਮਰ ਜਾਣੀ, ਮਰ ਗਈ। ਹਾਏ ਹੋ ਤੁਹਾਡਾ ਸਿਆਪਾ ਹੋ ਜਾ
ਹੋਣੀ ਕੀ ਹੋਇਆ ਵਾ? ਚੁੱਪ ਕਰ ਜਾ ਤੂੰ, ਰੌਲਾ ਪਾ,
ਉਹ ਮੈਂ ਤੂੰ ਆ, ਅਸੀਂ ਤੇ ਡਰ ਹੀ ਗਿਆ, ਤੂੰ ਡਰਾ ਹੀ ਦਿੱਤਾ ਮਹਾ ਪਤਾ ਨਹੀਂ ਕਿਹੜਾ ਹੀ। ਉਰੇ ਆ, ਅੰਦਰ ਆ, ਤੈਨੂੰ ਦੱਸ ਦੇ।
ਅੰਦਰ ਆ ਜਾ। ਪਾ ਤੇ ਮੈਂ ਕੱਪੜੇ ਬੈਗ 'ਚ।
ਹਾਏ ਵੇ ਨਖੱਤਿਓ, ਹਾਏ ਦੱਸਦੇ ਨਹੀਂ ਹੋਇਆ ਕੀ ਆ?
ਉਹ ਬੂਆ ਦੇ ਬੰਦ ਕਰ।
ਚੁੱਪ ਕਰ ਜਾ, ਬੈਗ 'ਚ ਪਾ ਤੇ ਕੱਪੜੇ। ਮੰਮੀ ਭਜਾ ਦੇਣ ਲੱਗੀ ਇਹਨਾਂ ਨੂੰ, ਮੈਂ ਕਿਹਾ ਭਾਜੋ ਆਪਾਂ ਸਾਂਭ ਲਾਂਗੇ, ਪੁਲਿਸ ਆਊ ਤੇ।
ਜਿੱਦਾਂ ਤੱਤੇ ਤਵੇ ਤੇ ਬਾਲੇ ਹੁੰਦੇ, ਕੀ ਹੋਇਆ ਉਤਰਿਓ ਵੇ ਦੱਸ।
ਉਹ ਬਹਿ ਬਹਿ ਇੱਥੇ ਬਹਿ, ਦੱਸਦਾ ਮੈਂ ਸਾਰੀ ਗੱਲ।
ਹਾਏ ਛੇਤੀ ਦੱਸ।
ਅਸੀਂ ਗਏ ਨਹੀਂ ਹਾਂ ਦਵਿੰਦਰ ਕੋ ਨਹੀਂ ਗਏ ਅਸੀਂ ਕੁੜੀ ਨੂੰ ਲੈਣ, ਓਏ ਉੱਥੇ ਉਹ ਗੌਰਵ ਨਹੀਂ ਜਿਹੜਾ
ਹਾਂ ਹਾਂ ਹਾਂ
ਦੋਤਾ ਉਹਨਾਂ ਦਾ ਕਹੋ।
ਦੋਤਾ ਉਹਨਾਂ ਦਾ, ਆਹੋ ਓਏ ਉਹ ਗੰਡਾਸੀ ਜੀ ਫੜੀ ਫਿਰੇ।
ਆਹੋ, ਉਹ ਜਿਹੜਾ ਉਹਦੀ ਨਨਾਣ। ਹਾਂ
ਉਹ ਮੈਂ ਛਡਾਉਣ ਡਿਆ, ਮਹਾ ਉਦਾਂ ਗੱਲ ਕਰ ਤੂੰ ਐਵੇਂ ਮਾਰਦੇ ਮਾਰਦੇ, ਮੈਂ ਉਹਦੇ ਕੋਲ ਖੋਹਣ ਲੱਗਾ। ਓਏ ਉਹ ਖੋਹੰਦੇ ਖੋਹੰਦੇ ਤੇ ਉਹ ਬੈਠੀ ਮਾਤਾ ਉਹਦੇ ਲਾਗੇ, ਉਹ ਐਂ ਹੀ ਵੱਜ ਗਈ ਉਹਦੇ ਤੇ।
ਵੇ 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 ਤੇਰਾ ਤੇਰਾ ਮੂੰਹ ਸੜ ਕੇ ਗੱਲ ਮੈਨੂੰ ਚੱਜ ਨਾਲ ਦੱਸ ਹੋਇਆ ਕਿ ਪਹਿਲਾਂ ਹੀ ਤੁਰ ਕੇ ਜਾਂਦੇ ਲੜਾਈ ਕਰ ਲਈ?
ਉਹ ਨਹੀਂ ਜਾਂਦਿਆਂ ਤੇ ਬੜਾ ਵਧੀਆ ਸੀ ਬੈਠੇ ਆ, ਕੋਈ ਗੱਲਬਾਤ ਨਹੀਂ ਜਾਂਦਿਆਂ ਤੇ ਕੋਈ ਗੱਲਬਾਤ ਨਹੀਂ ਹੋਈ।
ਹਾਏ
ਉਹ ਤੇ ਘਰ ਵੀ ਨਹੀਂ ਹੈਗੀ ਵਿਚਾਰੀ, ਉਹ ਤੇ ਬਾਅਦ ਚ ਆਈ ਆ, ਉਹਨੇ ਤੇ ਕਿਹਾ ਵੀ ਬਹਿ ਕੇ ਗੱਲ ਕਰੋ, ਏਦਾਂ ਦੀ ਕੋਈ ਗੱਲ ਨਹੀਂ ਹੋਈ।
ਹਾਂ
ਉਹ ਮਾਤਾ
ਇਹਦੇ ਕੋਲੋਂ ਮੈਂ ਗੰਡਾਸੀ ਖੋਹਣ ਡਿਆ ਹਾਂ ਵੀ ਏਦਾਂ ਏਦਾਂ ਕਰਦਾ ਵਾ, ਕਿਤੇ ਸੱਚੀ ਨਾ ਮਾਰਦੇ ਕਿਤੇ।
ਮੇਰੀ ਗੱਲ ਸੁਣ ਮਾਤਾ, ਤੈਨੂੰ ਮਗਰੋਂ ਸਾਰੀ ਗੱਲ ਮੈਂ ਦੱਸੂਗੀ, ਸਾਰੀ ਦੱਸੂ ਕੀ ਹੋਇਆ।
ਹਾਂ
ਇੱਕ ਵਾਰੀ ਇਹਨਾਂ ਨੂੰ ਜਾ ਲੈਣ ਦੇ, ਤੂੰ ਧਿਆਨ ਰੱਖ ਕੋਈ ਗਲੀ 'ਚ ਹੈ ਤਾਂ ਨਹੀਂ, ਇਹਨਾਂ ਨੂੰ ਨਿਕਲ ਲੈਣ ਦੇ ਇੱਥੋਂ,
ਹਾਏ ਕਿੱਥੇ ਜਾਣਾ ਮੇਰੇ ਪੁੱਤ ਨੇ?
ਗਲੀ 'ਚ ਕਿੰਨੇ ਹੋਣਾ ਇੱਥੇ?
ਕਿੱਥੇ ਜਾਣਾ ਇਹਨੇ?
ਕੋਈ ਵੇਖ ਨਾ ਲਵੇ, ਡਰ ਲੱਗਦਾ ਮੈਨੂੰ।
ਨਹੀਂ ਕਿੱਥੇ ਜਾਣਾ ਹੋਣਗੇ?
ਕਿੱਥੇ ਮਰਜ਼ੀ ਚੱਲ ਜਾਣ, ਘਰੇ ਨਹੀਂ ਰੱਖਣਾ ਮਾਤਾ, ਘਰੇ ਨਹੀਂ ਰੱਖਣਾ, ਪੁਲਿਸ ਆ ਜਾਣੀ, ਮੈਨੂੰ ਪਤਾ ਪੁਲਿਸ ਆ ਜਾਣੀ ਆ। ਉਹਨਾਂ ਨੇ ਕਰ ਦੇਣਾ ਵਾ ਵੀ ਇਹਨੇ ਮਾਰੀ ਮਾਰੀ ਉਹਨੇ ਨਾ ਇਹਦਾ ਲੱਗ
ਹਾਏ ਕਿੱਥੇ ਚੱਲਿਆ ਮੇਰਾ ਪੁੱਤ,
ਓਏ
ਜਾਣਾ।
ਕਿੱਥੇ ਚੱਲਿਆ ਵਾ?
ਮੈਂ ਤਾਂ ਮੇਰੇ ਕਿਤੇ ਕਿੱਥੇ ਜਾਣਾ, ਗੱਡੀ ਗੁੱਡੀ ਤੇ ਜਾਊਂਗਾ ਮੈਂ ਕਿਤੇ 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 ਐਵੇਂ ਤੁਰਿਆ ਫਿਰਾਂ ਦੱਸ ਮੈਂ।
ਹਾਏ ਨਹੀਂ ਹੋਣਗੇ ਕਿਤੇ ਇਹੋ ਜਿਹੀ ਵੇ ਆ ਪਵਾੜਾ ਪਾਉਣ।
ਉਹ ਕੁਛ ਨਹੀਂ ਹੁੰਦਾ ਮਾਤਾ, ਆ ਦੋ ਚਾਰ ਦਿਨ ਗੱਲ ਠੰਡੀ ਹੋ ਜਾਣੀ ਆ, ਆ ਜਾਊਂਗਾ ਮੈਂ, ਕੁਛ ਨਹੀਂ ਹੁੰਦਾ।
ਹਾਏ ਵੇ ਓਦਾਂ ਮਰੀ ਹੁੰਦੀ ਤੇ ਚਾਦਰ ਪਾਉਣ ਜਾਣਾ ਸੀ ਉਹਦੇ ਤੇ, ਹੁਣ ਏਦਾਂ ਹੀ ਸੀ।
ਅਸੀਂ ਕਿੱਥੇ ਜਾਣਾ ਵਾ? ਅਸੀਂ ਨਹੀਂ ਜਾਣਾ।
ਹਾਂ ਤੇ ਜਿਹੜੀ ਮੈਂ ਚਾਦਰ ਉੱਤੇ ਪਾਉਣੀ ਸੀ ਮਰੀ ਤੇ।
ਨਾ ਨਾ,
ਚਾਦਰਾਂ ਪਿਓ ਪਾ ਲੈਣਗੇ ਕਿ ਤੂੰ ਪਾਉਣੀ ਜਾ ਕੇ?
ਜਦੋਂ ਉਹਨੇ ਪੈਲੀ ਲਈ ਲੈਣੀ ਅਸੀਂ ਅਸੀਂ ਉੱਥੇ ਚਾਦਰਾਂ ਕਾਹਦੀਆਂ ਖੜਨੀਆਂ, ਅਸੀਂ ਨਹੀਂ।
ਹਾਏ ਨੀ ਮੇਰਾ ਬੱਬੂ ਆਇਆ। ਹਾਂ ਮੇਰਾ ਬੱਬੂ ਕਿੱਥੋਂ ਆਇਆ ਵਾ?
ਲੈ ਦਾਦੀ ਨੂੰ ਮਿਲਿਆ ਹੀ ਨਹੀਂ ਆ, ਡਰਾਤੀ ਕੁੜੀ ਉਹਨਾਂ ਨੇ, ਡਰਾ ਛੱਡੀ ਉਹਨਾਂ ਨੇ, ਪਤਾ ਕਿੰਨੇ ਦਬਕੇ ਮਾਰੇ ਨਿਆਣੀ ਨੂੰ।
ਓ ਨਹੀਂ ਇਹ ਤੇ ਡਰ, ਹਾਏ ਭੂਤ ਵਾ ਮੈਂ। ਆ ਮੇਰਾ ਪੁੱਤ ਆ,
ਵੇਖਿਆ ਡਰ ਗਈ ਆ ਕੁੜੀ।
ਚਲੋ ਗਾਂ ਯਾਰ, ਉਹ ਰੋਟੀ ਪਹਿਲਾਂ ਖਵਾ ਦੋ ਮੈਨੂੰ ਭਰਾਵਾ ਕੋਹ, ਮੈਂ ਜਾਣਾ ਜਾਵਾਂ।
ਮਨਜੀਤ, ਮਨਜੀਤ ਦੇ ਪਵਾੜੇ ਸਾਰੇ, ਮਨਜੀਤ ਦਾ ਪਹਿਲਾਂ ਗੱਲ ਵੱਡੇ।
ਮੇਰਾ ਪੁੱਤ ਬਹਿ ਬਹਿ, ਏਦਾਂ ਨਹੀਂ ਜਾਣਾ, ਏਦਾਂ ਨਹੀਂ ਜਾਣਾ, ਥੱਲੇ ਬਹਿ, ਥੱਲੇ ਬਹਿ।
ਉਹ ਬਹਿਨਾ ਵਾਂ, ਬਹਿਣਾ ਹੀ ਕਰੂੰ ਆ।
ਉਹ ਮੂੰਹ ਵਲੇਟਾ ਤੇਰਾ ਬਲੱਸਣਿਆ, ਉਹ ਬਹਿ ਥੱਲੇ।
ਉਹ ਮੈਂ ਆਪੇ ਵਲੇਟ ਲੈਣਾ, ਮੂੰਹ ਛੱਡ ਤੂੰ ਮਾਤਾ। ਆ ਜਨਤਾ ਨੂੰ ਸੱਤਰ ਵਾਰੀ ਕਿਹਾ ਵਾ, ਆਂਢ ਗੁਆਂਢ ਕੋਈ ਗੱਲ ਨਾ ਕਰਿਆ ਕਰੋ।
ਹਾਏ ਵੇ
ਉਹ ਤੇਰੀ ਕੁਛ ਲੱਗਦੀ ਉੱਥੇ ਪਹੁੰਚੀ ਤੇ ਸਾਰੀਆਂ ਗੱਲਾਂ ਕੀਤੀਆਂ ਉਹਨੇ ਜਾ ਕੇ ਮਨਜੀਤ ਨੇ।
ਲੈ ਠੰਡ ਪੈ ਗਈ, ਪੈ ਗਈ ਠੰਡ। ਹੋਰ ਦੋ ਹਜ਼ਾਰ ਪੰਜਾਹ ਦੇ ਆ, ਜਾ ਦੇ ਆ, ਪੁੱਛ ਲੈ ਇਹਨੂੰ।
ਲਿਆ ਵਾ ਵਗ ਖਾਣਾ ਨਾ ਹੋਏ ਤੇ ਕਦੇ ਜਾ ਮਰੋ। ਮੈਂ ਤਾਂ ਨਾ ਤੁਹਾਨੂੰ ਦੋਵਾਂ ਨੂੰ ਫੜ ਕੇ ਲੈ ਜੇ ਅਗਲੇ ਪੁਲਿਸ ਵਾਲੇ ਤੇ ਤੁਹਾਨੂੰ ਜੇਲ੍ਹ ਚ ਵੜਾ ਚੰਗੇ ਜੋਤ ਫਿਰਨ ਤੁਹਾਡੇ।
ਹਾਏ ਕਲੈਣ ਆ ਮੇਰਾ ਪੁੱਤ ਚੱਲ ਚੱਲਿਆ
ਮੇਰੀ ਗੱਲ ਸੁਣੋ, ਸਿਮ ਬਦਲ ਲਿਓ, ਐ ਸਿਮ ਤੋਂ ਫੋਨ ਨਾ ਕਿਤੇ ਕਿਸੇ ਨੂੰ ਕਰਿਓ, ਕਾਲ ਡਿਟੇਲ ਨਿਕਲ ਆਉਂਦੀਆਂ ਹੁੰਦੀਆਂ ਵਾ।
ਕੰਧੋਂ ਤੇ ਕੰਨ ਹੁੰਦੇ ਮਰਵਾਉਣਾ ਮੇਰੇ ਪੁੱਤ।
ਚੰਗਾ ਚੰਗਾ ਮਰੋ, ਅੰਦਰ ਵੜੋ ਜਾ ਕੇ।
ਫੋਨ ਨਾ ਚੁੱਕਿਓ ਕਿਸੇ ਨਵੇਂ ਨੰਬਰ ਤੋਂ ਆਇਆ ਤੇ।
ਰੋਟੀ ਖਾ ਲਈ, ਪਾਣੀ ਪੀ ਲਈ। ਹਾਏ ਬੜਾ ਪਾਤਾ ਈ।
ਮੰਮੀ ਮੰਮੀ ਮਨਜੀਤ ਵੱਲ ਚੱਲੀਏ, ਮਨਜੀਤ ਵੱਲ ਚੱਲੀਏ।
ਮੈਨੂੰ ਦੱਸ, ਦੱਸ ਕੀ ਹੋਇਆ? ਮਨਜੀਤ ਨੂੰ ਬਾਅਦ ਚ ਵੇਖ ਲਈ, ਮੈਨੂੰ ਦੱਸ ਕੀ ਹੋਇਆ ਸੀ? ਬੂਹਾ ਢਾਲਾ ਕੀ ਹੋਇਆ? ਸਾਰੀ ਗੱਲ ਮੈਨੂੰ ਚੱਜ ਨਾਲ ਦੱਸ।
ਹੋਣਾ ਕੀ ਆ? ਹਾਏ ਮੈਨੂੰ ਤੇ ਚੇਤਾ ਨਹੀਂ ਕੀ ਹੋਇਆ।
ਚੇਤੇ ਵਾਲੀ ਗੋਲੀ ਦਵਾਂ?
ਹਾਏ ਹਾਂ, ਨਹੀਂ ਮੇਰੀ ਸੁਣ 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 ਮੇਰੀ ਗੱਲ ਸੁਣ। ਅਸੀਂ ਗਏ ਸੀ ਆ ਪਹਿਲਾਂ ਤਾਂ ਸਾਨੂੰ ਕੁੜੀ ਦਿੰਦੀ ਨਹੀਂ ਸੀ, ਖੋਹ ਖਾ ਕੇ ਅਸੀਂ ਕੁੜੀ ਖੋਈ ਉਹਦੇ ਕੋਲੋਂ, ਖੋਹ ਲਈ ਮੈਂ ਕੁੜੀ।
ਹੂੰ
ਕੁੜੀ ਵੀ ਬਾਅਦ ਚ ਮੈਨੂੰ ਵੇਖ ਕੇ ਆ ਗਈ ਮੇਰੇ ਕੋਲ ਤੇ ਕਰੀ ਜਾਂਦੀ ਪੈਲੀ ਪੈਲੀ। ਇਹਨਾਂ ਨੇ ਕਿਹਾ, ਇਹਨਾਂ ਦੇ ਭੈਣ ਬਹਿ ਜਾ, ਕੋਈ ਨਹੀਂ ਤੇਰੀ ਪੈਲੀ ਤੈਨੂੰ ਦੇ ਦਿੰਨੇ, ਭਾਵੇਂ ਤੂੰ ਮੇਰੇ ਹਿੱਸੇ ਦੀ ਵੀ ਰੱਖ ਲਾ, ਪਰ ਸਾਨੂੰ ਸਾਡੀ ਕੁੜੀ ਦੇ ਦੇ, ਅਸੀਂ ਲੈ ਕੇ ਜਾਣੀ ਆ, ਸਾਡਾ ਜੀਅ ਨੀ ਲੱਗਦਾ।
ਹੂੰ
ਤੇ ਮੁੜ ਕੇ ਆ ਸੱਸ ਉਹਦੀ ਆਂਦੀ ਸਾਨੂੰ ਨੀ ਪੈਲੀ ਚਾਹੀਦੀ, ਵਿਚਾਰੀ ਮਰ ਗਈ, ਸਾਡੇ ਵੱਲ ਦੀ ਗੱਲ ਕਰਨ ਲੱਗੀ ਸੀ ਵਿਚਾਰੀ। ਆਂਦੀ ਨਹੀਂ ਮਰ ਗਈ, ਏਦਾਂ ਮਰ ਗਈ ਆ।
ਮਰ ਗਈ?
ਆਂਦੀ ਸਾਨੂੰ ਨੀ ਪੈਲੀ ਚਾਹੀਦੀ ਪੁੱਤ, ਅਸੀਂ ਪੈਲੀ ਕੀ ਕਰਨੀ ਆ, ਭੈਣ ਭਰਾ ਵਰਤੋ, ਆਇਆ ਜਾਇਆ ਕਰੋ।
ਹੂੰ
ਮੈਂ ਕਿਹਾ ਚੱਲ ਸ਼ੁਕਰ ਆ ਇਹਦੀ ਸੱਸ ਤੇ ਸਾਡੇ ਵੱਲ ਦੀ ਗੱਲ ਕਰਨ ਡਈ ਆ। ਤੇ ਮੈਂ ਤੇ ਬੜੀ ਖੁਸ਼, ਮੈਂ ਕਿਹਾ ਲੈ ਬਣ ਗਈ ਗੱਲ, ਮਾਸੀ ਨੂੰ ਗੱਲਾਂ 'ਚ ਲਿਆਣ ਕੇ ਤੇ ਕਵਾਂਗੇ ਵੀ ਇਹਦੇ ਮਨ 'ਚੋਂ ਕੱਢ ਦੋ ਪੈਲੀ ਦਾ ਖਿਆਲ। ਉਹਦਾ ਦੋਹਤਾ ਜਿਹੜਾ ਸ਼ਦਾਈ ਜਿਹਾ ਸੀ ਆ, ਉਹ ਆ ਗੰਡਾਸੀ ਨਹੀਂ ਛੱਡਦਾ, ਉਹ ਗੰਡਾਸੀ ਘੁਮਾਈ ਜਾਂਦਾ ਹੈ, ਉੱਥੇ ਹੀ ਰਹਿੰਦਾ ਵਾ, ਹੋਰ ਉਹ ਕਿੱਥੇ ਜਾਂਦਾ ਵਾ।
ਉਹ ਉੱਥੇ ਰਹਿੰਦਾ ਵਾ? ਉੱਥੇ ਰਹਿੰਦਾ? ਹਾਏ ਕਿਸਮਤ ਮਾੜੀ।
ਤੇ ਉਹ ਗੰਡਾਸੀ ਘੁਮਾਈ ਜਾਂਦਾ, ਇਹ ਤੇ ਡੈ ਸੀ ਗੰਡਾਸੀ ਛਡਾਉਣ ਆਪਣੇ ਵੱਲੋਂ ਵੀ ਛਡਾ ਕੇ ਤੇ ਪਾਸੇ ਰੱਖ ਦਿੰਨਾ ਤੇ ਬਹਿ ਕੇ ਕਿਤੇ ਮਾਰ ਨਾ ਦੇਵੇ, ਤੇ ਕੁੜੀ ਦੇ ਨਾ ਮਾਰ ਦੇਵੇ, ਛਦਾਈ ਤੇ ਉਹ ਹੈਗਾ।
ਹੂੰ
ਉਹਨੇ ਕੀ ਕੀਤਾ ਵੀ ਉਹ ਮਾਤਾ ਜਿਹੜੀ ਸੀ ਉਹ ਵੀ ਪਤਾ ਨਹੀਂ ਪਤਾ ਨਹੀਂ ਫੜਨ ਲੱਗੀ, ਪਤਾ ਨਹੀਂ ਖੋਹਣ ਲੱਗੀ ਕੀ, ਉਹ ਐ ਵੱਜੀ ਉਹਦੇ, ਵਿਚਾਰੀ ਮਰ ਗਈ।
ਸਿਰ 'ਚ
ਉੱਥੇ ਹੀ ਮੁੱਕ ਗਈ, ਸਾਹ ਹੀ ਨਹੀਂ ਆਇਆ ਉਹਨੂੰ ਤੇ ਉੱਥੇ। ਅਸੀਂ ਭੱਜ ਆਏ, ਅਸੀਂ ਨੀ ਪਿੱਛੇ ਭੌਂ ਕੇ ਵੇਖਿਆ। ਅਸੀਂ ਕਿਹਾ ਜੇ ਕਿਤੇ ਪੁਲਿਸ ਆ ਗਈ ਤੇ ਸਾਡੀ ਤੇ ਕੁੜੀ ਨੇ ਸਾਡਾ ਨਾਂ ਲੈ ਦੇਣਾ, ਉਹਨੇ ਆਪਣੇ ਦੋਹਤੇ ਦਾ ਨਾਂ ਨਹੀਂ ਲੈਣਾ।
ਨਹੀਂ ਹੁਣ ਅਸੀਂ ਵੀ ਫਿਰ ਚੱਲ ਜੀਏ ਇੱਥੋਂ, ਅਸੀਂ ਵੀ ਚੱਲ ਜੀਏ ਕਿ ਕਿੱਦਾਂ ਕਰੀਏ?
ਕਿੱਥੇ ਜਾਵਾਂਗੇ ਆਪਾਂ? ਆਪਾਂ ਮਨਜੀਤ ਕੋਲ ਚੱਲੀਏ। ਮਨਜੀਤ ਦਾ ਸਿਆਪਾ ਹੋਇਆ ਈ, ਉਹਨੇ ਕਿਹਾ, ਆਂਦੀ ਮਨਜੀਤ ਮੈਨੂੰ ਸਾਰੀਆਂ ਗੱਲਾਂ ਦੱਸ ਕੇ ਗਈ।
ਹੂੰ
ਉਦੋਂ ਲੱਗਾ ਮੈਂ ਕਿਹਾ ਇਹ ਸਾਰਾ ਸਿਆਪਾ ਮਨਜੀਤ ਦਾ ਪਾਇਆ ਈ, ਆਪਾਂ ਇੱਕ ਵਾਰੀ ਮਨਜੀਤ ਵੇਖੀਏ, ਉਹਨੂੰ ਗੁੱਤੋਂ ਫੜਨਾ, ਉਹਨੂੰ ਫੜੀਏ ਪਹਿਲਾਂ ਗੁੱਤੋਂ।
ਵਾਲ ਗੁੱਤੇ ਨੂੰ ਏਦਾਂ ਦੇਣੇ ਪੁਆਂਟ ਲਈ, ਜੋ ਮਰਜ਼ੀ ਹੋ ਜੇ।
ਪਵਾਂ ਮੈਂ ਮਾਰ ਦੇਣਾ ਉਹਨੂੰ ਵੀ, ਮੈਂ ਮਾਰ ਦੇਣਾ ਵਾ।
ਗੱਲ ਨਾ ਹੁਣ ਉੱਥੇ ਤੂੰ ਵੀ ਕਰਦੀ ਵੀ ਅਸੀਂ ਗਏ ਸੀ ਜੇ ਨਹੀਂ ਗਏ ਸੀ, ਹੋਰ ਨਾ ਗੱਲ ਕਰੀ, ਮਰ ਗਈ ਆ।
ਹਾਏ ਉਹਦੀ ਸੱਸ ਵਿਚਾਰੀ ਸਾਨੂੰ ਕਹਿੰਦੀ ਸਾਨੂੰ ਪੈਲੀ ਨਹੀਂ ਚਾਹੀਦੀ, ਨਾ ਮਰਦੀ ਵਿਚਾਰੀ ਉਹ।
ਨਹੀਂ ਹਾਏ ਨਹੀਂ, ਮੈਂ ਤੇ ਉਹਦੇ ਤੇ ਕੀਰਨੇ ਪਾਉਣੇ, ਕੀ ਕਰਾਂ?
ਚੱਲ ਕੀਰਨੇ ਪਾਉਣੇ ਸੀ, ਮੁੰਡਾ ਬਚਾ ਆਪਣਾ। ਮੰਮੀ ਪੁਲਿਸ ਪੱਕਾ ਆਊਗੀ ਘਰੇ ਆਪਣੇ, ਪੁੱਛ ਕੇ।
ਹਾਂ
ਹੁਣ ਇੱਕੋ ਗੱਲ ਰੱਖਣੀ ਦੋਵਾਂ ਨੇ, ਇਹੋ ਕਹਿਣਾ ਵੀ ਮਹੀਨਾ ਹੋ ਗਿਆ ਉਹ ਨਹੀਂ ਇੱਥੇ ਹੈਗਾ, ਤੇ ਅਸੀਂ ਤਾਂ ਉਹਦੇ ਕੋਲ ਗਏ ਨਹੀਂ, ਸਾਨੂੰ ਤੇ ਬੜਾ ਚਿਰ ਹੋ ਗਿਆ।
ਹਾਂ, ਇਹਦਾ ਇਲਾਜ ਕਿੱਦਾਂ ਕਰਨਾ? ਇਹ ਬੈਠੀ ਹੋਣੀ ਆ, ਤੂੰ ਮੂੰਹ ਤੇ ਹੱਥ ਰੱਖੀ, ਗੁੱਝੀਆਂ ਸੱਟਾਂ ਲਾਉਣੀਆਂ
ਮੈਂ ਬਾਹਾਂ ਫੜੂੰਗੀ ਤੇ ਤੂੰ ਮੁੱਕੀਆਂ ਮਾਰੀ ਚੰਗਾ, ਸਾਹ ਨਹੀਂ ਲੈਣਾ।
ਹੋਣੀਏ ਬਾਂਹ ਅੱਗੇ ਦੁਖਦੀ ਉਦੋਂ ਦੀ।
ਤੁਸੀਂ ਫਿਰ ਬਾਹਾਂ ਫੜ ਲਿਓ, ਮੁੱਕੀਆਂ ਮੈਂ ਮਾਰੂੰਗੀ।
ਹਾਂ, ਗੁੱਝੀਆਂ ਸੱਟਾਂ ਲਾਉਣੀਆਂ।
ਅੱਜ ਅੱਜ ਪਤਾ ਲੱਗ ਜੇ ਉਹਨੂੰ ਵੀ ਗੱਲ ਕਰੀ ਦੀ ਕਿਵੇਂ ਆ।
ਮੈਨੂੰ ਕਾਹਨੂੰ ਧੱਕੇ ਦੇ ਦੇ ਵਾੜਨ ਦੀ ਕੰਧਾਂ।
ਘਰੇ ਹੀ ਆ।
ਆਜੋ ਭੈਣ।
ਕੀ ਕਰੀਏ ਆਣ ਕੇ, ਆਉਣ ਜੋਗੇ ਛੱਡਿਆ ਤੂੰ ਸਾਨੂੰ? ਤੂੰ ਆਨੀ ਹੈ ਸਬੂਤ ਲੈ ਕੇ ਆਇਓ, ਅੱਜ ਸਬੂਤ ਲੈ ਕੇ ਆਈ ਆ।
ਕਿਉਂ?
ਤੂੰ ਹੀ ਗੱਲਾਂ ਕਰਕੇ ਆਈ ਉਹਦੇ ਨਾਲ। ਮੈਂ ਗਈ ਹਾਂ ਭੈਣ ਦਵਿੰਦਰ ਕੋਲ, ਆਂਦੀ ਸਾਰੀਆਂ ਮਨਜੀਤ ਦੱਸ ਕੇ ਗਈ।
ਬਹਿ ਜਾਓ, ਬੜੀਆਂ ਗਰਮ ਆਈਆਂ, ਬਹੋ ਤੇ ਸਹੀ।
ਬਹਿਣ ਵਾਲੀ ਤਾਂ ਗੱਲਬਾਤ ਹੀ ਨਹੀਂ ਕੀਤੀ।
ਚਲ ਬਹਿ ਤੇ ਸਹੀ, ਪਤਾ ਤਾਂ ਲੱਗੇ।
ਹੈਂ ਓਏ ਓ ਗਿੱਧਾ ਪਾ ਪਾ ਕੇ ਸਾਡੇ ਘਰ ਤਮਾਸ਼ਾ ਲਾਤਾ ਤੂੰ। ਤੁਹਾਡੇ ਵਰਗੀਆਂ ਬੁੜੀਆਂ ਜਿਹੜੀਆਂ ਹੋਣ ਨਾ, ਫੇਰ ਨਹੀਂ ਘਰ ਵੱਸਦੇ ਹੁੰਦੇ। ਆਹ ਚੰਗੀ ਕੀਤੀ ਆ।
ਤੇ ਤੁਹਾਡੀ ਕੋਈ ਗੱਲ ਦੀ ਸਮਝ
ਆਹ ਕੀ ਕਰਦੀ ਆ, ਸਮਝ ਤੈਨੂੰ ਕੀ ਆਉਣੀ ਆ?
ਸਮਝ ਸਮਝ
ਨਾਲੇ ਤੈਨੂੰ ਅਸੀਂ ਚੰਗੀ ਸਮਝ ਸਮਝ ਕੇ ਕੋਲੋਂ ਪੈਸੇ ਦਿੰਦੇ ਰਹੇ, ਉਹ ਗੱਲ ਸਾਡੇ ਕੋਲ ਕਿਰਾਇਆ ਲੈ ਕੇ ਸਾਡੀਆਂ ਜੜਾਂ ਵੱਢ ਗਈ ਤੂੰ।
ਗੱਲ ਤਾਂ ਮੂੰਹ ਸਿਰ ਤੇ ਦੱਸੋ ਹੋਇਆ ਕੀ ਆ?
ਮੂੰਹ ਸਿਰ ਦਾ ਤੈਨੂੰ ਪਤਾ ਵਾ ਸਾਰਾ ਹੀ।
ਪਤਾ ਤਾਂ ਲਾ ਦੱਸ ਜਿਹੜਾ।
ਤੂੰ ਸਾਨੂੰ ਕੀ ਪੁੱਛਣ ਡਈ ਆ?
ਨਹੀਂ ਹੁਣ ਕੀ ਨਵਾਂ ਸਿਆਪਾ ਖੜਾ ਹੋ ਗਿਆ ਜਿਹੜਾ ਚੁੱਕ ਨੌ ਸੱਸ ਤੁਸੀਂ ਮੇਰੇ ਘਰ ਆ ਗਈ?
ਸਾਰੇ ਤੂੰ ਸਿਆਪੇ ਪਾ ਲੈਨੀ, ਫੇਰ ਵੀ ਨਾਤੀ ਧੋਤੀ ਤੂੰ ਫੇਰ ਚੰਗੀ ਰਹਿ ਜਾਂਦੀ ਆ ਤੂੰ।
ਕਾਹਦਾ ਸਿਆਪਾ ਪਾਇਆ?
ਹੈ ਨਾਲੇ ਤੂੰ ਸਾਡੇ ਕੋਲ ਪੈਸੇ ਲੈ ਲੈ, ਨਾਲੇ ਕੁੜੀ ਦੇ ਉੱਥੇ ਸਿਆਪੇ ਪਾਈ ਆ, ਤੂੰ ਹੀ ਇਕੱਲੀ ਪੱਧਰੀ ਰਹਿ ਗਈ ਆ।
ਕਾਹਦੇ ਮੈਂ ਸਿਆਪੇ ਪਾ? ਤੂੰ ਹੀ ਉਦਣ ਵੀ ਇਹੋ ਗੱਲ ਹੀ ਕਰੀ ਜਾਂਦੀ ਆ, ਸਿਆਪੇ ਪਾਏ ਅੱਜ ਫੇਰ।
ਤੂੰ ਨਹੀਂ ਗਈ ਫਿਰ ਭੈਣ ਕੋਲ? ਤੂੰ ਨਹੀਂ ਗਈ?
ਨਹੀਂ, ਮੈਂ ਨਹੀਂ ਗਈ ਜਦੋਂ ਤੂੰ।
ਉਹਨੇ ਤਾਂ ਖੁਦ ਕਹਿਤਾ।
ਚੱਲ ਖਾ ਫਿਰ ਸੌ ਵੀ ਤੂੰ ਨਹੀਂ ਹੈ ਗਈ।
ਹਾਂ
ਮੈਨੂੰ ਦੱਸਿਆ ਹੀ, ਮੈਨੂੰ ਦੱਸਿਆ ਹੀ ਭੈਣ ਨੇ, ਮੈਂ ਗਈ ਹਾਂ, ਮੈਨੂੰ ਆਂਦੀ ਮਨਜੀਤ ਆਈ। ਸਾਨੂੰ ਲੱਗ ਗਿਆ ਪਤਾ, ਸਾਨੂੰ ਲੱਗ ਗਿਆ ਪਤਾ
ਪਤਾ ਲੱਗ ਗਿਆ ਸਾਨੂੰ
ਕਾਹਦਾ ਪਤਾ ਲੱਗ ਗਿਆ ਤੁਹਾਨੂੰ?
ਕਿ ਤੂੰ ਗਈ ਉੱਥੇ।
ਮੋਮਾ ਠਗਣੀ ਉੱਥੇ ਗਈ।
ਨਹੀਂ, ਉਹਦੇ ਕੋਲ ਕੀ ਪ੍ਰੂਫ ਆ ਵੀ ਮੈਂ ਗਈ ਆ?
ਨਾਲੇ ਜਿਹੜਾ ਹਜ਼ਾਰ ਰੁਪਈਆ ਸੀ ਨਾ, ਉਹ ਹੁਣ ਪੰਜ ਹਜ਼ਾਰ ਬਣਿਆ, ਉਹ ਕੱਢ ਪਹਿਲਾਂ।
ਹੈ? ਅੱਛਾ, ਤੁਸੀਂ ਚਾਰ ਹਜ਼ਾਰ ਰੁਪਇਆ ਹਜ਼ਾਰ ਨੂੰ ਵਿਆਜ ਖਾ ਲਿਆ ਹੈ?
ਇਹ ਹੀ ਓ ਤੇ ਲੜਾਈ ਤੇ ਅਸੀਂ ਮੁਫਤ ਮੱਲੇ ਦੀ ਆਪਣੇ ਗੱਲ ਪਾ ਲਈ ਨਾ ਪੈਸੇ ਦੇ ਕੇ, ਪੰਜ ਹਜ਼ਾਰ ਬਣਿਆ, ਨਹੀਂ ਤਾਂ ਗਲੀ 'ਚ ਰੌਲਾ ਬੜਾ ਪਾਉਣਾ ਹੀ ਉਹਨੇ।
ਪੰਜਾਹ ਪਾ ਦੋ। ਗਲੀ ਵਾਲੇ ਮੈਨੂੰ ਕੀ ਕਰ, ਗਲੀ ਵਾਲੇ ਕੋਲੋਂ ਦੇ ਦੇਣ ਫਿਰ ਪੈਸੇ, ਉਹ ਮੈਨੂੰ ਕੀ ਕਰ ਦੇਣਗੇ?
ਮੰਮੀ ਆਪਣੇ ਕੋਲ ਕੋਈ ਸਬੂਤ ਨਹੀਂ ਹੈਗਾ, ਆਪਾਂ ਏਦਾਂ ਨਹੀਂ ਕਰਦੇ, ਠੀਕ ਹੈ?
ਗੱਲਾਂ ਕਰਦੀਆਂ ਫਿਰਦੀਆਂ ਦਵਿੰਦਰ ਨੂੰ ਪਾਰੇ ਹੋ ਤੂੰ। ਤੂੰ ਕਹਿੰਦੇ ਮੈਨੂੰ ਕੱਲੀ ਨੂੰ ਪੈ ਗਈਆਂ ਜਾਂ ਖਲੋ ਜਾ।
ਤੈਨੂੰ ਕੱਲੀ ਨੂੰ ਪੈਣਾ ਸੀ। ਚੱਲ ਰਹਿਣ ਦੇ ਮੰਮੀ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਚੱਲ ਚੱਲ ਆ ਜਾ, ਆ ਜਾ।
ਮੇਰੀ ਚੱਪਲ ਲੈ ਗਈ।
ਫਿੱਟੇ ਹੱਥ ਫੜ ਲੈ, ਹੱਥ ਚ ਫੜ ਲੈ।
ਹਾਏ ਨੰਦ ਹੋ ਜੇ ਨਖੱਤੀਆਂ ਦਾ ਸਿਆਪਾ। ਹਾਏ, ਨਖੱਤੀਆਂ ਮੇਰੇ ਹੱਡ ਤੋੜ ਗਈਆਂ। ਹਾਏ, ਅੱਜ ਕੋਈ ਆਂਢੀ ਗੁਆਂਢੀ ਸਾਰੇ ਮਰ ਗਏ, ਪਤਾ ਨਹੀਂ ਕਿੱਥੇ ਚਲ ਗਏ। ਹਾਏ, ਮੈਨੂੰ ਅੱਜ ਕਿਸੇ ਆਂਢੀ ਗੁਆਂਢੀ ਨੇ ਨੀ ਛਡਾਇਆ। ਹਾਏ, ਜੇ ਅੱਜ ਕਿਤੇ ਮੇਰਾ ਘਰ ਵਾਲਾ ਹੁੰਦਾ ਨਾ, ਨਖੱਤੀਆਂ ਨੂੰ ਸੁੱਕੀਆਂ ਨਹੀਂ ਸੀ ਜਾਣ ਦਿੰਦਾ। ਆ ਗੋਬਿੰਦਪਾਲ ਦੀਆਂ ਤੇ ਲੱਤਾਂ ਮੈਂ ਪੂਰੀਆਂ ਤੜਵਾਉਂਦੀ। ਆ ਜਿਹੜੀ ਚਵਲ ਆਪਣੀ ਨਾਲ ਨਹੁੰ ਲੈ ਕੇ ਆਈ, ਮੈਨੂੰ ਕੱਲੀ ਵੇਖ ਕੇ ਘਰ ਪੈ ਗਈ। ਕੋਈ ਨੀ, ਆ ਲੈਂਦੇ ਸ਼ਾਮਾਂ ਨੂੰ ਤੇ ਤੇ ਚਵਲਾਂ ਦਾ ਮੈਂ ਅੱਜ ਲੱਤ ਨਾ ਤੜਵਾਤੀਆਂ ਤੇ ਗੱਲਾਂ ਕਰੀ। ਇਹ ਨਖੱਤੀਆਂ ਦਾ ਹੋ ਜੇ ਸਿਆਪਾ। ਹਾਏ, ਅੱਜ ਤੇ ਆਂਢੀ ਗੁਆਂਢੀ ਸਾਰੇ ਕਿਤੇ ਮਰ ਗਏ, ਚਲ ਗਏ। ਅੱਜ ਕੋਈ ਆਂਢੀ ਗੁਆਂਢੀ ਨੇ ਦੱਸ ਨਖੱਤਿਆਂ ਨੂੰ ਮੇਰੀਆਂ ਚੀਕਾਂ ਵੀ ਨੀ ਸੁਣੀਆਂ ਕਿਤੇ, ਮੈਨੂੰ ਛਡਾਉਣ ਲਈ ਕੋਈ ਨੀ ਆਇਆ। ਹਾਏ ਨਖੱਤੀਓ, ਮੇਰੀ ਤਾਂ ਡੇਲਾ ਜ਼ਿਆਦਾ ਅੰਨਾ ਕਰ ਦਿੱਤਾ ਨਾਮਤਰੀਆਂ ਨੇ। ਹਾਏ, ਮੈਨੂੰ ਤਾਂ ਨਾਲ ਹੀ ਜਿੱਦਾਂ ਕੁਛ ਹੋਣ ਡਿਆ। ਹਾਏ, ਮੇਰੇ ਤਾਂ ਗੋਡੇ ਤੇ ਵੀ ਨੀ ਭਾਰ ਪੈਂਦਾ ਜ਼ਿਆਦਾ, ਗੋਡੇ ਤੇ ਵੀ ਕੁਛ ਮਾਰ ਗਈਆਂ ਚਵਲਾਂ। ਹਾਏ, ਲੱਗਦਾ ਗੋਡੇ ਦਾ ਵੀ ਕੰਮ ਕਰ ਗਈਆਂ। ਹਾਏ, ਹੁਣ ਕੀ ਕਰਾਂ, ਪਤਾ ਨੀ ਉਹਨੇ ਵੀ ਕਦੋਂ ਸ਼ਾਮਾਂ ਨੂੰ ਘਰ ਆਉਣਾ, ਫੇਰ ਕਿਤੇ ਵੇਖੂ ਆਣ ਕੇ।
ਹਾਂ ਆ ਜਾ, ਆ ਜਾ।
ਨੀ ਗਾਂ ਮਰ ਬੂਆ ਢੋ ਨੀ।
ਮੈਂ ਮਾਰਦੀ ਆ ਬੂਆ, ਚੱਪਲ ਪਾ ਲਾ, ਕਿਸੇ ਨੇ ਕਹਿਣਾ ਪਤਾ ਨਹੀਂ ਕਿਉਂ ਫੜੀ ਆ।
ਆ ਕਿਹਦੀ ਚੱਪਲ ਆ ਗਈ ਆ? ਚੱਪਲ ਕਿਹਦੀ ਆ?
ਤੁਹਾਡੀ ਤੁਹਾਡੀ ਪੈਰੀ ਪਾਓ।
ਹੈ ਹੋ ਜਿੰਦਾ ਮਾਰ ਦੇ, ਜਿੰਦਾ ਜਿੰਦਾ ਮਾਰ। ਹਾਏ ਹਾਏ, ਜਿੰਦਾ ਵੀ ਨਹੀਂ ਵੱਜਦਾ ਕਿਤੇ, ਛੇਤੀ ਮਾਰ।
ਚੱਲ ਵੱਜ ਗਿਆ, ਚੱਲ ਚੱਲ ਚੱਲ, ਤੂੰ ਅੰਦਰ ਚੱਲ, ਅੰਦਰ ਚੱਲ।
ਆ ਜਾ ਗਾਂ।
ਮਾਤਾ ਪਤਾ ਆ ਸੱਚੀ ਤੇਰੇ ਚ ਜ਼ੋਰ ਬੜਾ ਈ ਓ, ਬੇਹੋਸ਼ ਹੀ ਹੋ ਗਈ ਸੀ ਮੈਂ ਤੇ ਮਹਾਂ ਹਟਾਇਆ ਤੈਨੂੰ, ਮੈਂ ਕਿਹਾ ਮਾਰ ਹੀ ਨਾ ਦਈ ਉਹਨੂੰ।
ਹਾਏ ਹੁਣ ਹੱਸਦੀ ਆ ਮੈਨੂੰ।
ਗੱਲ ਸੁਣ, ਚਾਹ ਘੁੱਟ ਪਿਆਲ ਕੇ ਬਹਿ ਗਈ ਆ। ਤੈਨੂੰ ਸਵੇਰੇ ਕਿਹਾ ਸੀ ਨਾਲ ਹੀ ਆਲੂ ਬਾਲ ਲਾ, ਦੋ ਦੋ ਰੋਟੀਆਂ ਲਾ ਦੇ, ਸਾਨੂੰ ਜਾਣਾ ਸੀ।
ਤੇ ਆਲੂ ਤੇ ਹੈ ਹੀ ਨਹੀਂ ਆ। ਨਹੀਂ ਜਾਣਾ ਕਿੱਥੇ ਹੁਣ ਤੁਸੀਂ?
ਜਦੋਂ ਤੈਨੂੰ ਰਾਤੀ ਦੱਸਿਆ ਤੇ ਆਲੂ ਮੰਗਾ ਲੈਂਦੀ ਹਾਂ, ਤੈਨੂੰ ਪਤਾ ਰੋਟੀ ਤੇ ਝੁਲਸ ਕੇ ਜਾਣੀ ਅਸੀਂ ਬੁਰਕੀ।
ਤਾਂ ਕੋਈ ਨਹੀਂ, ਓਦਾਂ ਸਾਦੇ ਪਰੌਂਠੇ ਲਾ ਦੇਣੀ, ਲੂਣ ਪਾ ਕੇ ਖਾ ਕੇ ਜਾਓ।
ਸਾਦੇ ਨਹੀਂ ਖਾਂਦਾ ਗੌਰਵ, ਗੌਰਵ ਘੱਟ ਖਾਂਦਾ ਸਾਦੇ ਪਰੌਂਠੇ। ਆਹ ਆਲੂ ਵੀ ਨਹੀਂ ਤੁਹਾਡੇ ਘਰ, ਮਾਰੀ ਚੱਲੇ ਆਲੂ ਗੰਢਿਆਂ ਤੋਂ ਵੀ।
ਤੇ ਕੌਣ ਜਾਵੇ ਹੁਣ? ਮਾਂ ਤੇਰੀ ਆਂਦੀ ਵੀ ਮੈਂ ਨਹੀਂ ਜਾਣਾ ਮੇਰੇ ਸਿਰ 'ਚ।
ਤੇ ਮੂਲੀਆਂ ਦਾ ਕਰ ਲਾ, ਦੋ ਮੂਲੀਆਂ ਦੇ ਲਾ ਦੇ।
ਚੱਲ ਮੂਲੀਆਂ ਵਾਲੇ ਲਾ ਦੇਣੀ। ਮੇਰੀ ਸੁਣ ਲੈ ਗੱਲ, ਹੁਣ ਜਾਣ ਦੀ ਅੱਗ ਲੱਗ ਗਈ ਤੁਹਾਨੂੰ ਉਧਰ ਨੂੰ, ਤੁਸੀਂ ਹੋਰ ਸਲਾਹਾਂ ਕਰ ਰਹੇ ਦਿਨੇ ਹੋਰ ਰਾਤ ਨੂੰ ਤੁਹਾਡੀਆਂ ਹੋਰ ਹੁੰਦੀਆਂ। ਤੁਸੀਂ ਕਹਿਣ ਡਏ ਸੀ ਵੀ ਉੱਥੇ ਜਾਣਾ ਵਾ ਤੇ ਕਿੱਲਾ ਮੈਨੂੰ ਤਾਂ ਹੀ ਮਿਲਣਾ ਪੈਲੀ ਦਾ।
ਮੈਂ ਕਹਿੰਦੀ ਅਗਲੀ ਵਾਰ ਚੱਲ ਜਾਂਗੇ, ਫੋਨ ਤੇ ਫੋਨ ਆਈ ਜਾਣ ਡਿਆ ਪਿੱਛੋਂ ਪਿੱਛੋਂ ਫੋਨ ਤੇ ਫੋਨ, ਮੰਮੀ ਵੀ ਏਦਾਂ ਪਈ ਛੱਡ ਕੇ ਕਿੱਦਾਂ ਸਾਰੇ ਜਾਣੇ ਜਾਵਾਂਗੇ।
ਓਹੋ ਓਹੋ ਹੋ ਹੋ, ਮੰਮੀ ਨੂੰ ਕੀ ਉੱਥੇ ਹੋ ਗਿਆ, ਅਟੈਕ ਹੋ ਗਿਆ? ਚੰਗੀ ਭਲੀ ਮੰਮੀ ਕੋਲ।
ਮਾਮੀ
ਲੈ ਤੂੰ ਕਿੱਧਰ ਤਿਆਰ ਹੋ ਗਿਆ ਮਾਮੇ ਦੇ ਲੀੜੇ ਪਾ ਕੇ?
ਹਾਏ
ਉਹ ਚੱਲਿਆ ਮੁੰਡੇ ਨੂੰ ਲੈਣ, ਪੁਲਿਸ ਵਾਲਾ ਨਹੀਂ ਬਣਾਉਣਾ ਨਕਲੀ।
ਲੈ ਦੱਸ,
ਆ ਖੁੱਲਣ ਡਿਆ ਕਦੋਂ ਚੂੜੀ ਘਮਾਉਣ ਡਿਆ
ਵੇ ਭਰਾਵਾ, ਆ ਆ
ਮੈਂ ਕਹਿਣ ਡਈ
ਫ੍ਰੀ ਹੋ ਗਈ ਆ।
ਨਖੱਤਿਆ ਐਦਾਂ ਖੋਲਦਾ ਈ ਓ।
ਆ ਵੇ ਗਰਕ ਜਾਣਿਆ, ਪਾਪੇ ਤੇਰੇ ਦਾ ਫੋਨ ਆਉਂਦਾ, ਮੈਂ ਕਹਿੰਦੀ ਪਿੰਡ ਨੂੰ ਚੱਲੀਏ ਪਹਿਲਾਂ।
ਆ ਲੈ ਫੜ। ਓ ਆ ਵੇਲਾ ਮੇਰੇ ਮੂੰਹ ਤੇ ਪਾਤਾ ਨਖੱਤਿਆ, ਸਿੱਧਾ ਮਾਰ ਅੰਤਰੇ ਨੂੰ।
ਲੈ
ਇਹਨੂੰ ਅਕਲ ਨੀ ਦਇਆ ਕਰ ਲਾ ਕਰ ਫੜਾ ਗਾ, ਇੰਨਾ ਮਹਿੰਗਾ ਮਾਮੇ ਤੇਰੇ ਨੇ ਲਿਆ ਕੇ ਦਿੱਤਾ, ਆਉਣ ਜਾਣ ਨੂੰ ਕਿਤੇ ਪਾਈਦਾ ਵਾ। ਇਹਦਾ ਜਾਣੇ ਖੜੇ ਨੂੰ ਲੈਣ ਪੁਲਿਸ ਵਾਲੇ ਨੂੰ ਚੱਲਿਆ ਤੇ ਤੂੰ
ਵੇ ਛੱਡ ਦੇ, ਇਹੋ ਜਿਹੇ ਸਾਡੇ ਘਰ ਤੁਰੇ ਫਿਰਦੇ, ਉੱਥੇ ਤੂੰ ਕਦੀ ਪਾਇਆ ਨਹੀਂ ਆ।
ਆਓ ਤਾਂ ਹੀ ਬੜਾ ਐ ਖੋਲਣ ਡਏ ਜੇ, ਐ ਖੋਲਦਾ ਵਾ।
ਸਾਡੇ ਐ ਖੋਲਣ ਵਾਲੇ ਆ, ਫਿਰ ਕੀ ਹੋ ਗਿਆ?
ਹਾਂ ਮੇਰੀ ਚੱਲ ਚੱਲ।
ਮੇਰੀ ਗੱਲ ਸੁਣ, ਰੋਟੀਆਂ ਲਾ ਦੋ ਦੋ ਤੇ ਜਾਈਏ ਪਿੰਡ, ਪਤਾ ਨੀ ਕੀ ਬਣਿਆ ਹੋਣਾ ਕੱਲ ਦਾ ਉੱਥੇ, ਅਜੇ ਸਾਡੇ ਨਾਲ ਪਤਾ ਨੀ ਕੀ ਵਾਪਰਨਾ ਵਾ। ਤੇ
ਹਾਏ ਗੋਰਿਆ ਤੇ ਮੁੱਕਰਨ ਡਈ ਤੇਰੀ ਮਾਂ। ਮੇਰੀ ਗੱਲ ਸੁਣ, ਅਗਲਿਆਂ ਨੇ ਮੁੜ ਕੇ ਕੀ ਵੇਖ ਜੇ ਅਸੀਂ ਤਤੇ ਤਤੇ
ਓਦਾਂ ਮੈਂ ਕਹਿਣ ਡਈ ਵੀ ਨਾ ਕਰ।
ਸਾਡਾ ਕੀ ਫਾਇਦਾ, ਸਾਡਾ ਕੀ ਫਾਇਦਾ ਇਹ ਚ?
ਫਾਇਦਾ। ਚੱਲ ਜੇ ਕਿੱਲਾ ਮਿਲ ਜੂਗਾ ਨਾ। ਇੱਧਰ ਬਹਿ, ਇੱਧਰ ਬਹਿ, ਮੇਰੇ ਲਾਗੇ ਬਹਿ ਮਾਮੀ।
ਵੇ ਇੱਧਰ ਆ, ਇੱਧਰ ਆ, ਇੱਧਰ ਆ, ਮੈਂ ਨਖੱਤਿਆ ਇੱਥੇ ਆ ਜਾ
ਨਹੀਂ ਰਹਿਣ ਦੋ, ਮੈਂ ਖਲੋ ਜਾਣਾ।
ਵੇਖ ਜੇ ਤੇ
ਇੱਥੇ।
ਵੱਟ ਪੈ ਜਾਣੇ ਕੱਪੜਿਆਂ ਦੇ।
ਜੇ ਤੇ ਮੇਰੀ ਸੁਣ ਗੱਲ, ਜੇ ਪੈਲੀ ਮੈਨੂੰ ਕਿੱਲਾ ਮਿਲ ਗਿਆ ਪੁੱਤ ਤੇ ਉਹ ਚੋਂ ਤੁਹਾਨੂੰ ਮੈਂ ਦਸ ਦਸ ਹਜ਼ਾਰ ਰੁਪਈਆ ਦੋਵਾਂ ਨੂੰ ਦੇ ਦੂੰਗੀ ਬਸ।
ਆਏ ਹਾਏ, ਆਕੜਿਆ ਨਾ ਹੀ ਸਾਹਨੇ ਆਂਗੂ।
ਹਾਂ ਉਹ ਜਾ ਰੇ ਆ ਕੋਈ ਯਾਰ ਮੇਰੀ ਗੱਲ ਸੁਣ।
ਦਸ ਦਸ ਹਜ਼ਾਰ ਪਿੱਛੇ ਤਾਂ ਅਸੀਂ ਕਿਰਾਏ ਤੇ ਨਾ ਜਾਈਏ, ਕਹਿਣਾ ਤੂੰ ਤੁਹਾਡੀ ਆਪਣੀ ਆ। ਗੱਲ ਸੁਣ ਲੈ ਮੇਰੀ ਸਿੱਧੀ ਤੇ ਪੱਧਰੀ,
ਹਾਂ
ਨਾ ਤੇਰੀ ਨਾ ਮੇਰੀ। ਜੇ ਏਡਾ ਵੱਡਾ ਰਿਸਕ ਲੈਣਾ, ਤੇਰੇ ਨਾਲ ਉੱਥੇ ਜਾਣਾ, ਤੈਨੂੰ ਪਤਾ ਉੱਥੇ ਜਾਣ ਦਾ ਮਤਲਬ ਪਤਾ, ਜਿਹੜੇ ਹਿਸਾਬ ਨਾਲ ਤੂੰ ਕਹਿਣ ਡਈ ਜਾਣਾ, ਪਤਾ ਨਹੀਂ ਉੱਥੇ ਵੀ ਉਹਨਾਂ ਦੇ ਸਿਰ ਪੱਟਨੇ ਕਿ ਸਾਡੇ ਪੱਟਨੇ ਆ।
ਨਹੀਂ ਪੜ ਰਹੇ, ਚੱਲ ਉਹਨਾਂ ਦੀ ਆ। ਮੰਮੀ ਸੁਣਾ।
ਤੇ ਸਾਡਾ ਕੀ ਫਾਇਦਾ ਇਹਦੇ ਵਿੱਚ? ਏਦਾਂ ਕਰ, ਜਿਹੜਾ ਕੰਮ ਤੂੰ ਕੱਲ ਨੂੰ ਕਰਨਾ ਨਾ ਉਹ ਅੱਜ ਕਰ ਦੇ।
ਹਾਏ ਫਾਇਦਾ ਕਿਹੜਾ? ਮੂਲੀ ਵਾਲੇ ਪਰੌਂਠੇ?
ਤੂੰ ਨਹੀਂ ਅੱਗ ਲਾ ਮੂਲੀ ਪਰੌਂਠੇ ਨੂੰ, ਉਹ ਤਾਂ ਹੀ ਖਾ ਕੇ ਜਾਣਾ।
ਹਾਂ
ਤੂੰ ਇੱਥੋਂ ਨਾ ਮੇਰਾ ਕਿੱਲਾ ਮੇਰੇ ਨਾਂ ਕਰ ਦੇ ਤੇ ਉੱਥੋਂ ਕਿੱਲਾ ਤੂੰ ਲੈ ਲਾ, ਤੇ ਅਸੀਂ ਤੇਰੇ ਨਾਲ ਤੁਰ ਪੈਨੇ ਆ।
ਹਾਂ ਸਹੀ ਗੱਲ ਆ, ਠੀਕ ਆ।
ਅਣਖ ਤੇਰੀ, ਅਣਖ ਜਿਹੜੀ ਉਹ ਨੀ ਮਰਨੀ, ਅਣਖ ਤੇਰਾ ਹੱਥ ਸਿਰ ਉੱਤੇ ਰਹਿਣਾ ਵਾ।
ਵੇਖ ਜਿਹੜਾ ਆ ਆਪਣਾ ਉਹ ਕਿੱਲਾ ਵਾ, ਇਹ ਇਹ ਕਿੱਲੇ ਦਾ ਇਹ ਕਿੱਲੇ ਦਾ ਮੁੱਲ ਤੈਨੂੰ ਵੀ ਪਤਾ ਘੱਟ ਆ, ਉਹ ਕਿੱਲੇ ਦਾ ਮੁੱਲ ਜ਼ਿਆਦਾ ਵਾ।
ਹਾਂ ਹਾਂ, ਤੇ ਉੱਤੋਂ ਤੇ ਲੱਤ ਵੀ ਤੇ ਤੇਰੀ ਉਹਨਾਂ ਦੇ ਉੱਤੇ ਰਹਿਣੀ, ਜੋ ਕੁਛ ਉਹਨਾਂ ਨੇ ਕੀਤਾ ਇੱਕ ਵਾਰੀ ਸਬਕ ਮਿਲਣਾ ਚਾਹੀਦਾ ਵਾ।
ਤੈਨੂੰ ਫਾਇਦੇ ਜੀ ਆ। ਨਹੀਂ ਤਾਂ ਉਹਨਾਂ ਦਾ ਮੂੰਹ ਪੈ ਜਾਣਾ।
ਹਾਏ ਤੁਹਾਡਾ ਦਿਮਾਗ, ਮੈਨੂੰ ਕੀ ਫਾਇਦਾ ਹੋਣਾ?
ਨਹੀਂ ਮੈਨੂੰ ਆਪਣੇ
ਫਾਇਦੇ ਨੀ ਇੱਜ਼ਤਾਂ ਇੱਜ਼ਤਾਂ ਅਣਖਾਂ ਦੇ ਪਿੱਛੇ ਫਾਇਦੇ ਨੁਕਸਾਨ ਨਹੀਂ ਵੇਖੀ ਹੋਈਦੇ।
ਉਹ ਜਾ ਅਜੇ ਤਾਂ ਕਣਕਾਂ ਨੂੰ ਲੱਗੇ ਅੱਗ ਹੈ ਨਾ ਖੱਤਿਓ, ਤੁਸੀਂ ਮੇਰਾ ਹੀ ਝੁੱਗਾ ਚੌੜ ਕਰਨ ਨੂੰ ਹੋਏ ਜੇ। ਅੱਛਾ ਤੁਹਾਨੂੰ ਮੈਂ ਕਿੱਲਾ ਦੇ ਦਾਂ ਤੇ ਆਪਣਾ ਉਧਰੋਂ ਭਰਾ ਨਾਲ ਆਪਣੇ ਨਾਲ ਬੁਰੇ ਬਣ ਜਾ। ਜਾ ਨੀ ਜਾ, ਲੋਹੜੀਆਂ ਦੀਵਾਲੀਆਂ ਵੀ ਚੱਲ ਜਾਣੀਆਂ ਮੇਰੀਆਂ।
ਲੈ ਨਹੀਂ, ਬੁਰੇ ਬਣਨ ਵਾਲੀ ਕਿਹੜੀ ਗੱਲ, ਜੇ ਤੇਰੇ ਕੋਲ ਅਸੀਂ ਇੱਥੋਂ ਲਵਾਂਗੇ ਤੇ ਬੁਰੇ ਬਣ ਜਾਂਗੇ।
ਮੈਂ ਤੇ ਤਿੰਨਾਂ ਤੋਂ ਚਾਰ ਬਣਾਉਣ ਡਈ ਆ ਤੇ ਤੂੰ ਤਿੰਨਾਂ ਤੋਂ
ਭੈਣੇ
ਅਸੀਂ ਤੇ ਓਦਾਂ
ਫੇਰ ਤਿੰਨ ਰਹਿਣ ਦੇਣੇ ਆ।
ਮੇਰੀ ਗੱਲ ਸੁਣ, ਤਿੰਨ ਵਾ ਨਾ ਤੇ ਸਾਡਾ ਤੇ ਹਿੱਸਾ ਵਾ, ਅਸੀਂ ਤੇ ਲੈਣਾ ਹੀ ਆ।
ਵੀ ਲੈਣਾ ਲੈਣਾ ਫਿਰ
ਉਹਦਾ ਅੱਧ ਅਸੀਂ ਡੇਢ ਲੈਣਾ ਸੀ, ਕਿੱਲਾ ਛੱਡਿਆ ਸਾਡੇ ਭਰਾ ਭਰਜਾਈ
ਅੱਧਾ ਕਿੱਲਾ।
ਤੇ ਫੇਰ ਨਹੀਂ, ਇੱਧਰ ਸੁਣ ਲੈ ਮੇਰੀ ਗੱਲ ਬੰਦਿਆਂ ਵਾਲੀ।
ਸਾਰੀ ਉਮਰ ਮਿਲਣਾ ਵਰਤਣਾ।
ਮੈਂ ਆਖਿਆ ਸੀ ਵੀ ਚੱਲ ਮੇਰੇ ਤਿੰਨ ਕਿੱਲੇ ਤੇ ਮੇਰੇ ਚਾਰ ਬਣ ਜਾਣਗੇ, ਮੇਰੇ ਰਹਿ ਗਏ ਫੇਰ ਤਿੰਨ ਦੇ ਤਿੰਨ।
ਸ਼ਦੈਣੇ ਤੇਰੀ ਆਪਣੀ ਕੱਢ ਕੇ ਤੇਰੇ ਕੋਲ ਤਾਂ ਡੇਢ ਹੀ ਬਚਣਾ ਵਾ, ਅੱਧਾ ਅਸੀਂ ਤੈਨੂੰ ਛੱਡ ਦੇਣਾ, ਕਿੱਲਾ ਉਧਰੋਂ ਤੇਰੇ ਤੇ ਤਿੰਨ ਪੂਰੇ ਦੇ ਪੂਰੇ ਰਹਿਣੇ ਤੇ ਲੱਤ ਤੇਰੀ ਫੇਰ ਉੱਤੇ।
ਤੇ
ਤੇ ਨਾਲੇ ਉਹ ਕਿੱਲੇ ਦਾ ਮੁੱਲ ਜ਼ਿਆਦਾ ਰੋਡ
ਤੇ
ਮੁੱਲ ਉਹਦੇ ਦੋਵਾਂ ਕਿੱਲਿਆਂ ਵਰਗਾ ਕਿੱਲਾ ਵਾ, ਕੀ ਕਰਨ ਡਈ ਆ, ਦਿਮਾਗ
ਤੇ ਤੇ ਕਿੱਲਾ।
ਨਹੀਂ ਰਹਿਣ ਦੇ ਤੁਸੀਂ, ਮੈਂ ਲੈਣਾ ਹੀ ਨਹੀਂ ਕਿੱਲਾ ਆਪਣੇ ਪੇਕਿਆਂ ਕੋਲ, ਰਹਿਣਾ ਰਹਿਣ
ਖਰਾਬ। ਗੋਰਿਆ
ਚੱਲ ਚਲੀਏ ਚੱਲ।
ਦੋ ਪੈਲੀ। ਮੈਂ ਖਲੋ ਜਾ।
ਇਹਨੂੰ ਕਹਿੰਦੇ ਹੀ ਆ ਵੀ ਜਨਾਨੀ ਦੀ ਮੱਤ ਗੁੱਤ ਪਿੱਛੇ, ਇਹਨੂੰ ਕਹਿੰਦੇ ਹੀ।
ਇਹਨਾਂ ਨੇ ਗੁੱਤ ਕੀਤੀ ਨਹੀਂ, ਜੁੜਾ ਕੀਤਾ।
ਨਹੀਂ ਫਿਰ ਮੇਰੇ ਤੇ ਮੇਰੇ ਤੇ ਪੇਕੇ ਛੁੱਟ ਜਾਣੇ। ਮੈਂ ਤੇ ਉਹਨਾਂ ਕੋਲ ਪੈਲੀ ਲਿਆਤੀ ਨਾ ਇੱਕ ਕਿੱਲਾ ਤੇ ਮੇਰੇ ਪੇਕੇ ਛੁੱਟ ਗਏ, ਤੇ ਤੂੰ ਲੈ ਜਾਏਂਗੀ ਨਾ ਪੈਲੀ ਤੇ ਫਿਰ ਤੈਨੂੰ ਵੀ ਆ ਤੇ ਫਿਰ ਏਦਾਂ ਹੀ ਆ।
ਨਹੀਂ ਮੇਰੀ ਗੱਲ ਸੁਣ, ਲੈ ਇਹਦੀ ਸਮਝ ਚ ਕੁਛ ਨਹੀਂ ਆਉਣ ਡਿਆ। ਤਿੰਨ ਵਾ ਨਾ,
ਨਹੀਂ ਇਹ ਨਹੀਂ ਆਉਣਾ।
ਆਹੋ
ਡੇਢ ਮੇਰਾ ਨਾ, ਅੱਧਾ ਤੈਨੂੰ ਮਿਲਣ ਗਿਲਣ ਨੂੰ ਛੱਡਿਆ ਤੇ ਕਿੱਲਾ ਦੇ ਦੇ, ਤੇ ਉਧਰੋਂ ਕਿੱਲਾ ਆਣ ਕੇ ਤੇਰੇ ਕੋਲ ਤੇ ਫੇਰ ਤਿੰਨ ਦੇ ਤਿੰਨ ਹੀ ਰਹਿ ਜਾਣੇ ਆ।
ਉਦਾਂ ਸਾਡਾ ਡੇਢ ਬਣਦਾ ਵਾ, ਅੱਧਾ ਮੇਰਾ ਤੇ ਕਿੱਲਾ ਮੰਮੀ ਦਾ।
ਹਾਂ ਸਮਝ ਨਹੀਂ ਆਉਂਦੇ,
ਹੁਣ ਅਸੀਂ ਅੱਧਾ ਅੱਧਾ ਕਰ ਲਾਂਗੇ।
ਕੁਛ ਨੀ ਗੜਬੜ ਗੜਬੜ ਉਹ ਆਂਦੇ ਹੁੰਦਾ ਸੀ ਏਸੀਪੀ ਪ੍ਰਦੁਮਨ, ਮੈਨੂੰ ਆਪ ਨੇ।
ਕੁਛ ਤਾਂ ਗੜਬੜ ਹੈ। ਕੁਛ ਨਹੀਂ ਗੜਬੜ, ਸਿੱਧਾ ਹਿਸਾਬ ਆ।
ਆਹੋ
ਵੇਖ ਸਾਡੀਆਂ ਤਿੰਨ ਪੈਲੀਆਂ ਨਾ, ਡੇਢ
ਨਹੀਂ ਪਤਾ ਲੱਗ ਗਿਆ ਕਿਦਾਂ ਤੂੰ ਕਾਪੀ ਦੇ ਬੱਚਿਆਂ ਨੂੰ ਸਮਝਾਉਣ ਡਈ ਆ।
ਡੇਢ ਮੇਰੀ ਤੇ ਡੇਢ ਜੋਬਨ ਦੀ। ਉਹਦੇ ਚੋਂ ਮੈਂ ਡੇਢ ਨਹੀਂ ਲੈਣੀ, ਮੈਂ ਕਿੱਲਾ ਹੀ ਲੈਣਾ, ਅੱਧਾ ਸਾਰੀ ਉਮਰ ਭਰਾ ਭਰਜਾਈ ਨੂੰ ਮਿਲਣ ਵਰਤਨ ਨੂੰ।
ਓ ਯਾਰ ਓਏ ਆ ਬਾਅਦ ਕਰ ਲਓ, ਮੈਨੂੰ ਦੱਸੋ ਹੁਣ ਕਬਜ਼ਾ ਲੈਣ ਆਪਾਂ ਜਾਣਾ, ਮੈਂ ਲਿਆਵਾਂ ਬੰਦੇ ਨੂੰ?
ਮੈਂ ਉਹ ਨਹੀਂ ਕਹਿਣਾ।
ਗੋਰਿਆ ਗੱਲ ਇੱਕ ਬੰਨੇ ਲਾ ਲੈਂਦੇ, ਅਸੀਂ ਏਡਾ ਵੱਡਾ ਰਿਸਕ ਨਹੀਂ ਲੈਣਾ ਏਦਾਂ।
ਚੱਲ ਮੇਰੀ ਸੁਣ ਲੈ ਗੱਲ, ਲੱਗ ਗਈ ਲੱਗ ਗਈ, ਦੇ ਦੂੰਗੀ ਦੇ ਦੂੰਗੀ।
ਦੇ ਦੂੰ?
ਪਹਿਲਾਂ ਮੈਨੂੰ ਉਧਰੋਂ ਪੈਲੀ ਲੈ ਲੈਣ ਦੋ, ਠੀਕ ਆ? ਉਧਰੋਂ ਮੈਨੂੰ ਪੈਲੀ ਮਿਲ ਲੈਣ ਦੋ ਤੇ ਮੈਂ ਤੁਹਾਨੂੰ ਦੇ ਦੂੰ, ਠੀਕ ਆ?
ਚੱਲ ਠੀਕ ਆ,
ਠੀਕ ਆ,
ਚੱਲ
ਉਧਰ ਜਦੋਂ ਅਸੀਂ ਤੇਰੇ ਨਾਲ ਉਧਰ ਮਿਲ ਹੀ ਜਾਣੀ ਆ।
ਮੈਂ ਬੰਦਾ ਕਰਦਾ
ਤੇ ਮੇਰੀ ਸੁਣ ਲਓ ਗੱਲ, ਤੱਤੇ ਤੱਤੇ ਘਾਹ ਚੱਲੀ ਅੰਤਰੇ, ਤੁਸੀਂ ਪਿੰਡ ਨੂੰ ਤਿਆਰ ਹੋਏ, ਅਗਲੇ ਕਹਿਣਾ ਮਾਂ ਮਰੀ ਹੀ
ਬੰਦਾ ਤੇ ਲੈਵਾਂ। ਸਾਡੇ ਕੋ ਸਾਡੇ ਕੋ ਡਰਨਾ ਨਾ, ਨਾਲ ਇੱਕ ਪੁਲਿਸ ਵਾਲਾ ਆਇਆ, ਵੇਖੀ ਥਰ ਥਰ ਕੰਬਦੇ।
ਲੈ ਲੈਂਦੇ ਪੁਲਿਸ ਨੇ ਰੁਪਈਆ ਪੰਜ ਹਜ਼ਾਰ ਦੇ ਇਹਨੂੰ ਤੇ ਪੁਲਿਸ ਵਾਲੇ ਨਾਲ ਪੁਲਿਸ
ਹੈ।
ਜਾ ਦੇ ਨਕਲੀ ਖੜਨਾ ਵਾ, ਪੈਸੇ ਤੇ ਚਾਹੀਦੇ, ਵਰਦੀ ਵਰਦੀ ਚਾਹੀਦੀ।
ਦੀ ਤੇ ਪੁਲਿਸ ਦੀ ਤੇ ਹਵਾ ਹੀ ਬੜੀ ਹੁੰਦੀ ਆ। ਪੈਸੇ ਤਾਂ ਉਹਨੇ ਲੈਣੇ ਹੀ ਆ, ਗਾੜੀ ਕੀ ਪਤਾ ਉਹਦਾ ਵੀ ਨੀ ਪੱਟਣਾ।
ਬਟੂਆ ਕਿਤੇ ਰੱਖਿਆ ਈ ਮਾਮੇ ਤੇਰੇ ਦਾ ਕਿੱਥੇ?
ਫੋਨ ਪੇ ਕਰਦੀ ਜਾਵਾਂ
ਚੱਲ ਜਾ ਫਿਰ ਵੇ
ਆਹੋ
ਆ ਗਿਆ ਫਿਰ।
ਧਿਆਨ ਨਾਲ।
ਤੂੰ ਇੰਨਾ ਨਾ ਸੋਚ, ਇਹੋ ਜਿਹੇ ਕੰਮਾਂ 'ਚ ਪੈਸਾ ਲਾਉਣਾ ਪੈਂਦਾ, ਲਾਉਣਾ ਪੈਂਦਾ ਪੈਸਾ ਥੋੜਾ ਬਹੁਤਾ।
ਹਾਂ ਵੇ ਉਰੇ ਆ ਨਾਲੇ ਇੱਧਰ ਆ। ਮੇਰੀ ਗੱਲ ਸੁਣ ਲੈ, ਪੰਜ ਹਜ਼ਾਰ ਚ ਕਿਹੜਾ ਪੁਲਿਸ ਵਾਲਾ ਉਹਨੂੰ ਅੱਜ ਕੱਲ ਲੋਕੀ ਪੰਜ ਸੌ ਰੁਪਏ ਦਿੰਦੇ, ਪੁਲਿਸ ਵਾਲੇ ਆ ਜਾਂਦੇ ਆ।
ਓ ਹਾ ਹਾ ਹਾ, ਐਡਾ ਵੱਡਾ ਰਿਸਕ
ਹਾਂ
ਹੁਣ ਉਹ ਸਮੇਂ ਨਹੀਂ ਰਹਿ ਗਏ।
ਕਿਹੜਾ ਲਵੇ? ਝੂਠਾ ਪੁਲਿਸ ਵਾਲਾ ਬਣਨਾ, ਰਿਸਕ ਪਤਾ ਕਿੰਨਾ ਵਾ?
ਨਹੀਂ ਪੰਜ ਹਜ਼ਾਰ
ਫਿਰ ਅੰਤਰੇ ਲੈ ਕੇ ਆਉਣਾ, ਛੱਡ ਕੇ ਆਉਣਾ, ਨੂੰ ਖਵਾਲਣਾ ਪਿਆਲਣਾ ਦੀ ਜੇਬ 'ਚ ਪਾਉਣੇ।
ਚੱਲ ਚੱਲ ਨਹੀਂ ਚੱਲ ਤੂੰ ਤੂੰ ਮਾਮੀ ਆ ਸਾਡੀ, ਤੇਰੇ ਕੋ ਕੋਈ ਮਾਨ ਤਾਨ ਤੇਰਾ ਕਰ ਲੈਨੇ ਤੂੰ।
ਪੰਜ ਸੌ ਘੱਟ ਦੇ ਦੇ,
ਪੰਜ ਸੌ ਘੱਟ ਦੇ ਦੀ, ਉਣੰਜਾ ਸੌ ਦੇ ਦੀ।
ਨਿੰਜਾ ਤੋਂ ਦੇ ਦੇ ਚੱਲ।
ਠੀਕ ਆ, ਇੰਨਾ ਮਾਨਤਾਨ
ਫੋਰਟੀ ਨਾਈਨ ਫੋਰਟੀ ਨਾਈਨ ਹੰਡਰਡ।
ਪੰਜਾਬੀ ਦੱਸੋ ਮੈਨੂੰ ਸਮਝ ਆਉਂਦੀ।
ਉਣੰਜਾ ਸੌ ਦੱਸਣ ਡਿਆ, ਚਾਰ ਤੇ ਨੌ, ਚਾਰ ਹਜ਼ਾਰ ਤੇ ਨੌ ਸੌ।
ਚਾਰ ਹਜ਼ਾਰ ਨੌ ਸੌ
ਨੌ ਸੌ।
ਹਾਂ, ਤੈਨੂੰ ਮਾਨਤਾਨ ਕਰਤਾ, ਹੋਰ ਤੈਨੂੰ ਕੀ।
ਸੌ ਛੱਡਤਾ ਤੈਨੂੰ,
ਫੋਨ ਪੇ ਕਰਦੀ ਹੁਣ, ਇਹ ਨਾ ਹੋਵੇ ਤੂੰ ਫੋਨ ਨਾ ਚੁੱਕੇ ਇੱਥੇ।
ਚਾਰ ਹਜ਼ਾਰ ਨੌ ਸੌ।
ਚੰਗਾ।
ਤੇ ਗੱਲ ਸੁਣ ਲੈ ਮੇਰੀ, ਉੱਥੇ ਜਦੋਂ ਗੱਲਾਂ ਬਾਤਾਂ ਹੋਣੀਆਂ ਨਾ, ਹੱਥ ਪਾਈ ਹੋਣੀ ਆ, ਸਾਰਾ ਕੁਛ ਹੋਣਾ, ਤੇ ਬੁੱਢੜੀ ਦਾ ਹੱਥ ਦਾ ਧਿਆਨ ਰੱਖੀ, ਅੰਗੂਠੇ ਤੇ ਉਹਦਾ ਲੱਗਣਾ।
ਉਹਨੂੰ ਅਸੀਂ ਕੋਈ ਕਹਿਣਾ ਹੀ ਨਹੀਂ ਆ।
ਕਿਉਂ?
ਅਸੀਂ ਕਹਿਣਾ ਭਰਾ ਭਰਜਾਈ ਨੂੰ, ਬੁੱਢੀ ਨੂੰ ਅਸੀਂ ਕਹਿਣਾ ਵਿਚਾਰੀ ਨੂੰ, ਉਹਨੂੰ ਤਾਂ ਅਸੀਂ
ਤੇ ਵੱਜਣ ਵਾਲੀਆਂ ਤਾਂ ਚਾਰ ਉਹਦੇ ਹੀ ਆ, ਸਾਰੀ ਪਵਾੜੇ ਦੀ ਜੜ ਉਹੀ ਆ। ਜੇ ਸਹਿਮਤੀ ਨਾਲ ਤੈਨੂੰ ਦੇ ਦਿੰਦੀ ਤੇ ਸਾਨੂੰ ਇੰਨਾ ਕੁ ਕਰਨ ਦੀ ਲੋੜ ਹੀ ਨਹੀਂ ਪੈਣੀ।
ਫਿਰ ਵੀ ਮੇਰੀ ਮਾਂ ਵਾਲੀ ਹੈ। ਚੱਲ ਮੈਂ ਵੀ ਉਹਨਾਂ ਨੇ ਇਹੋ ਗੱਲ ਕਰ ਲੂੰਗੀ ਵੀ ਇੱਕ ਕੇ ਡੇਢ ਮੇਰਾ ਕਿੱਲਾ ਤੇ ਡੇਢ ਮੇਰੇ ਭਰਾ ਦੀ ਪੈਲੀ, ਏਦਾਂ ਕਰਾਂਗੇ ਵੀ ਚੱਲ ਤੈਨੂੰ ਅੱਧੀ ਜਿਹੜੀ ਆ, ਕੀ ਆਂਦੇ ਤੁਹਾਡੇ ਤੇ ਕਿੱਦਾਂ ਛੱਡਣੀ ਤੁਸੀਂ ਮੈਨੂੰ?
ਸਾਡੇ ਵਾਲੇ ਕੰਮ ਨਾ ਕਰ ਤੂੰ, ਤੇਰੀ ਭਰਜਾਈ ਨੇ ਨੀ ਮੰਨਣਾ, ਬੜੀ ਔਂਤਰੀ। ਤੂੰ ਤੇ ਚੰਗੀ ਆ ਚੱਲ, ਤੇ ਤੂੰ ਤੇ ਮੰਨ ਗਈ ਆ, ਉਹ ਬੜੀ ਤਾਂ ਦੀਆਂ ਗੱਲਾਂ।
ਨਹੀਂ ਮੰਨ ਜਾਣਾ ਵਾ, ਮੇਰੇ ਏਡੇ ਵੀ ਨਹੀਂ ਆ, ਪਰ ਅ- ਇਹ ਗੱਲ ਜ- ਕਰਨੀ ਆ ਵੀ ਬੁੱਢੀ ਸਾਡੀ ਸ਼ੀਸ਼ੇ ਚ ਲਾਈ ਆ, ਉਹ ਨਹੀਂ ਬਸ ਘਲੇ ਹੋ ਗਈ ਪੂਰੀ।
ਹਾਂ, ਇਹਨੂੰ ਸਮਝਾ ਲੈ ਨਾ, ਉਹ ਨਾ ਹੋਵੇ ਬੱਸੇ ਭਰ ਕੇ ਮਗਰ ਦੌੜੀ ਜਾਵੇ।
ਨਹੀਂ, ਇਹਦੀਆਂ ਲੱਤਾਂ ਛਾਂਗਣੀਆਂ ਪੈਣੀਆਂ ਵਾ, ਇਹਦੇ ਰੱਸੇ ਨਾਲ ਬੰਨ ਕੇ ਜਾਵਾਂਗੇ ਇੱਥੇ, ਇਹਨੇ ਅਵਾਰਾਗਰਦੀ ਕਰਦੀ ਪੈਣਾ ਸਾਰੇ ਪਿੰਡ 'ਚ।
ਨੀਂਦ ਦੀਆਂ ਗੋਲੀਆਂ ਦੋ ਦੇ ਜਾ, ਸੁੱਤੀ ਰਹਿਣਾ ਇਹਨੇ।
ਹੁਣ ਵੀ ਸੁੱਤੀ ਆ।
ਆ ਚੱਲ ਚਲੋ ਫਿਰ।
ਹੁਣ ਮੂਲੀਆਂ ਵਾਲੇ ਰਹਿਣ ਦੋ, ਤਿਆਰ ਹੋ ਨਾ, ਏਦਾਂ ਕਿੱਥੇ ਚਲੋ।
ਚਲੋ, ਸੂਟ ਦੇ ਮੈਨੂੰ ਆਪਣਾ ਹੋਰ ਕੋਈ ਚੱਜ ਦਾ।